ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ। ਸਭਰਾ ਪਿੰਡ ਦੋਸਤੋ ਵੱਡੇ ਸਭਰਾ ਹੈਗਾ, ਬਿਲਕੁਲ ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ Dr. ਬਚਿੱਤਰ ਸਿੰਘ ਦੇ ਬਿਲਕੁਲ ਘਰ ਦੋਸਤੋ ਅੱਜ ਜਿਹੜੀ ਆਪਣੀ ਵਿਜ਼ਿਟ ਆ ਖਾਸ। ਬਹੁਤੇ ਵੀਰ ਜਿਹੜੇ ਦੋਸਤੋ ਜਾਣਦੇ ਆ, ਠੀਕ ਆ ਜੀ, ਵੈਟਨਰੀ ਵੀਰ ਡਾਕਟਰ ਵੀ ਹੈਗਾ ਤੇ ਬਾਕੀ ਨਾਲ ਸ਼ੌਂਕ ਕਾਫੀ ਜ਼ਿਆਦਾ ਵੀਰ ਨੂੰ ਹੈਗਾ, ਬਿਲਕੁਲ ਨੀਲੀ ਰਾਵੀ ਦੀ ਬਰੀਡ ਦੇ ਉੱਪਰ ਕਾਫੀ ਵਰਕ ਕਰਦੇ ਆ ਤੇ ਬਿਲਕੁਲ ਲਾਈਵ ਮਿਲਕਿੰਗ ਜਿਹੜੀ ਆ ਦੋਸਤੋ ਪਸ਼ੂਆਂ ਦੀ ਕਾਫੀ ਟਾਈਮ ਕਰਵਾਈ ਵੀ ਹੈਗੀ ਆ ਤੇ ਬਹੁਤ ਜਿਹੜਾ ਪ੍ਰੇਮ ਆ ਦੋਸਤੋ ਨੀਲੀ ਰਾਵੀ ਨਸਲ ਦੇ ਨਾਲ, ਠੀਕ ਆ। ਤੇ ਬਿਲਕੁਲ ਇਨਸੀਮੀਨੇਸ਼ਨ ਆ ਜਿਹੜੀ ਦੋਸਤੋ AI ਆ, ਠੀਕ ਆ ਜੀ, ਬਿਲਕੁਲ ਆਪਣੇ ਹੱਥੀਂ ਨੇੜੇ ਤੇੜੇ ਏਰੀਆ ਦੇ ਵਿੱਚ ਵੀ ਕਰਨੀ ਤੇ ਆਪਣੇ ਪਸ਼ੂਆਂ ਦੇ ਉੱਪਰ ਵੀ ਜਿਹੜੇ ਦੋਸਤੋ ਚੰਗੇ ਚੰਗੇ ਸੀਮਨ ਦੇ ਰਿਜ਼ਲਟ ਲੈਣੇ, ਇਹ ਵੀਰ ਦਾ ਸ਼ੌਂਕ ਆ। ਤੇ ਅੱਜ ਬਿਲਕੁਲ ਇੱਕ ਸ਼ੌਂਕ ਦੇ ਵਿੱਚੋਂ ਦੋਸਤੋ ਨਾਲ ਦੀ ਨਾਲ ਜਿਹੜਾ ਇੱਕ ਸੇਲ ਪਰਚੇਜ ਵਾਲਾ ਕੰਮ ਆ ਉਹ ਵੀਰ ਨੇ ਬਿਲਕੁਲ ਸ਼ੁਰੂ ਕੀਤਾ ਵੀ ਚੰਗੇ ਪਸ਼ੂ ਜਿਹੜੇ ਆ ਬਿਲਕੁਲ ਲਿਆ ਕੇ ਵੀਰਾਂ ਦੇ ਸਾਹਮਣੇ ਜ਼ਰੂਰ ਪੇਸ਼ ਕੀਤੇ ਜਾਣ, ਠੀਕ ਹੈ ਜੀ। ਤੇ ਨੀਲੀ ਰਾਵੀ ਦੀ ਬਰੀਡ ਵੀ ਤਕਰੀਬਨ ਪਹਿਲ ਰਹੂਗੀ ਵੀ ਇਸ ਘਰੇ ਜਿਹੜੇ ਬਿਲਕੁਲ ਵਿਕਰੀ ਵਾਲੇ ਪਸ਼ੂ ਆ, ਨੀਲੀ ਰਾਵੀ ਦੇ ਵਿੱਚ ਪਸ਼ੂ ਜ਼ਿਆਦਾ ਆਉਣ ਤੇ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਜਿਹੜੇ ਦੋਸਤੋ ਪੇਸ਼ ਕੀਤੇ ਜਾਣਗੇ। ਅੱਜ ਤਿੰਨ ਪਸ਼ੂ ਜਿਹੜੇ ਦੋਸਤੋ ਆਪਾਂ ਦਿਖਾਉਣੇ ਆ, ਬਿਲਕੁਲ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ, ਨਾਲ ਬੱਚੇ ਨੇ, ਪ੍ਰੋਪਰ ਦੁੱਧ ਤੇ ਆ, ਕਿੰਨਾ ਮਿਲਕ, ਕੀ ਰੇਟ ਭਾਅ ਪੜਤਾ ਰਹੂਗਾ ਇਹਨਾਂ ਪਸ਼ੂਆਂ ਦਾ, ਉਹ ਪੂਰੀ ਗੱਲਬਾਤ ਆਪਾਂ Dr. ਬਚਿੱਤਰ ਸਿੰਘ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ, ਠੀਕ ਹੈ ਜੀ। ਤੇ ਟਾਈਮ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਅੱਜ 4 ਅਕਤੂਬਰ ਨੂੰ ਆਪਾਂ ਇਹ ਕਵਰੇਜ ਕਰਦੇ ਪਏ ਆ। ਟਾਈਮ ਕੋਈ 10 ਵਜੇ ਬਿਲਕੁਲ ਮਾਰਨਿੰਗ ਦਾ ਟਾਈਮ ਹੈਗਾ, ਠੀਕ ਆ। ਬਾਕੀ ਪਸ਼ੂ ਸਾਰੇ ਸੋਏ ਸਵਾਏ ਨੇ, ਆਪਦੀ ਦੋ ਟਾਈਮ ਦੀ ਜਿਹੜੀ ਤਸੱਲੀ ਆ ਉਹ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਬਚਿੱਤਰ ਸਿੰਘ ਦੇ ਨਾਲ ਦੋਸਤੋ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਕਿਰਪਾ ਮਹਾਰਾਜ ਦੀ।
ਠੀਕ ਆ। ਅੱਛਾ ਵੀਰ ਬਚਿੱਤਰ, ਪਸ਼ੂ ਬਿਲਕੁਲ ਇੱਕ ਸ਼ੌਂਕ ਨੀਲੀ ਰਾਵੀ ਦੇ ਨਾਲ ਤੁਹਾਡਾ ਕਾਫੀ ਆ।
ਹਾਂਜੀ, ਸ਼ੌਂਕ ਬਹੁਤ ਹੈ ਜੀ ਨੀਲੀ ਰਾਵੀ ਦਾ ਆਪਾਂ ਨੂੰ, ਤੇ ਉਸ ਹਿਸਾਬ ਨਾਲ ਹੀ ਫਿਰ ਪਸ਼ੂ ਆਪਾਂ ਲਿਆਂਦੇ ਆ ਨੀਲੀ ਰਾਵੀ 'ਚ ਹੀ।
ਤੇ ਬਿਲਕੁਲ ਬਿਲਕੁਲ।
ਹਾਂਜੀ
ਤੇ ਆਪਾਂ ਵੈਸੇ ਮੇਲ ਮਿਲਾਪ ਪਹਿਲੀ ਵਾਰ ਹੋਇਆ, ਪਰ ਮੈਨੂੰ ਤਾਂ ਕੰਟੈਕਟ ਆਪਣੇ ਕੋਲ ਬੜੇ ਪੁਰਾਣੇ ਸੀ, ਗੱਲਬਾਤ ਹੁੰਦੀ ਰਹੀ ਆਪਣੀ।
ਹਾਂਜੀ, ਗੱਲਬਾਤ ਫੋਨ ਤੇ ਜਿਸ ਤਰ੍ਹਾਂ ਮਾੜਾ ਮੋਟਾ ਸਟੇਟਸ ਵਗੈਰਾ ਇੱਕ ਦੂਜੇ ਦੇ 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 ਰਹੇ ਆ, ਤੇ ਮੇਲ ਅੱਜ ਹੀ ਆ ਜੀ।
ਹਾਂ, ਹੁੰਦੀ ਰਹੀ ਹੈ ਜੀ। ਠੀਕ ਆ, ਠੀਕ ਆ, ਠੀਕ ਆ। ਤੇ ਅੱਛਾ ਡਾਕਟਰ ਸਾਹਿਬ, ਪੇਸ਼ਾ ਬਿਲਕੁਲ ਨਾਲ ਮੈਡੀਕਲ ਪਾਸੇ ਦੇਖੀਏ ਤੇ ਬਿਲਕੁਲ ਇੱਕ ਵੈਟਰਨਰੀ ਦਾ ਵੀ ਆਪਣਾ ਪੇਸ਼ਾ ਹੈਗਾ, ਠੀਕ ਆ।
ਹਾਂਜੀ, ਵੈਟਰਨਰੀ ਡਾਕਟਰ ਹਾਂ ਮੈਂ ਜੀ।
ਬਿਲਕੁਲ।
ਤੇ
ਤੇ ਸੇਵਾ ਜਿਹੜੀ ਬਿਲਕੁਲ ਨਾਲ ਲੱਗਦੇ ਪਿੰਡ ਸਭਰਾ ਹੋ ਗਿਆ, ਜਿਵੇਂ ਨੇੜੇ ਨੇੜੇ ਪਿੰਡ ਇੱਧਰ ਹਰੀਕੇ ਪੱਤਣ ਦੇ ਲਾਗੇ।
ਹਾਂਜੀ, ਜਿੱਦਾਂ ਸਭਰਾ, ਡੂਮਣੀ ਵਾਲਾ, ਜੋਤੀਸ਼ਾ ਤੇ ਹਰੀਕੇ।
ਹਾਂਜੀ
ਬਾਕੀ ਫੋਨ ਤਾਂ ਦੂਰੋਂ ਦੂਰੋਂ ਵੀ ਆ ਜਾਂਦੇ, ਜਿੱਥੇ ਕੋਈ ਆਖੇ ਫਿਰ ਚੱਲ ਜਾਈਦਾ ਜੀ। ਚੰਗਾ ਸੀਮਨ ਲਾਈਦਾ, ਟੌਪ ਦਾ ਰਿਜ਼ਲਟ ਜਿਹੜਾ ਉਹ ਮਿਲਦਾ ਲੋਕਾਂ ਨੂੰ, ਆਪੇ ਬੁਲਾ ਲੈਂਦੇ ਆ ਜੀ ਜਿਨ੍ਹਾਂ ਨੂੰ ਲੋੜ ਆ।
ਬਿਲਕੁਲ ਜੀ, ਬਿਲਕੁਲ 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 ਜੀ।
ਬਾਕੀ ਸਾਰਿਆਂ ਨਾਲ
ਸੋ ਦੋਸਤੋ ਪਸ਼ੂ ਜਿਹੜੇ ਘਰੇ ਰੱਖੇ ਆ, ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਮੈਂਸ਼ਨ ਕਰਤਾ ਸੀ ਵੀ ਘਰੇ ਵੀ ਨੀਲੀ ਰਾਵੀ ਦੀ ਬਰੀਡ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ।
ਵਧੀਆ ਚੰਗੀ AI ਕਰਨੀ ਇੱਕ ਸ਼ੌਂਕ ਆ, ਚੰਗਾ ਬੱਚਾ ਲੈਣਾ ਇੱਕ ਸ਼ੌਂਕ ਆ। ਉਸ ਸ਼ੌਂਕ ਨੂੰ ਬਿਲਕੁਲ ਮੱਦੇਨਜ਼ਰ ਰੱਖਦੇ ਹੋਏ ਦੋਸਤੋ ਇੱਕ ਕਿੱਤਾ ਨਾਲ ਪਸ਼ੂ ਵਪਾਰ ਦਾ, ਵਿਕਰੀ ਵਾਲੇ ਪਸ਼ੂਆਂ ਦਾ ਵੀ ਜ਼ਰੂਰ ਜੋੜ ਮੇਲਾ ਵੀਰ ਨੇ ਕੀਤਾ। ਤਿੰਨ ਪਸ਼ੂ ਅੱਜ ਬਿਲਕੁਲ ਸਟਾਰਟਿੰਗ ਦੇ ਵਿੱਚ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਤਿੰਨ ਪਸ਼ੂ ਆ, ਤਿੰਨਾਂ ਦੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜਾ ਪਸ਼ੂ ਪਸੰਦ ਆਊਗਾ ਉਹ ਤੁਸੀਂ ਖਾਸ ਤੌਰ ਤੇ ਖਰੀਦ ਸਕਦੇ ਜੇ। ਤੇ ਡਾਕਟਰ ਸਾਹਿਬ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਹਾਂਜੀ, 94654 81498।
ਹਾਂਜੀ, ਠੀਕ ਹੈ ਜੀ। ਤੇ ਆਓ ਜੀ ਕਰੀਏ ਸ਼ੁਰੂਆਤ ਇਧਰਲੇ ਪਾਸਿਓਂ।
ਹਾਂਜੀ ਹਾਂਜੀ, ਕਰੀਏ।
ਪਹਿਲੇ ਨੰਬਰ ਤੋਂ ਦੋਸਤੋ ਇੱਕ ਨੀਲੀ ਰਾਵੀ ਮੱਝ ਤੁਹਾਨੂੰ ਪ੍ਰੋਪਰ ਆਪਾਂ ਸਟਾਰਟਿੰਗ ਤੋਂ ਦਿਖਾਵਾਂਗੇ।
ਰਮੇਸ਼ ਆ।
ਤੇ ਮੱਝ ਤਾਂ ਖੂਬਸੂਰਤ ਹੈ ਹੀ ਆ, ਬਾਕੀ ਦੋਸਤੋ ਇੱਕ ਬਹੁਤ ਸ਼ੌਂਕੀਆ ਚੀਜ਼, ਬਹੁਤ ਸ਼ੌਕੀਨ ਮਗਰ ਚੀਜ਼ ਜਿਹੜੀ ਹੈਗੀ ਆ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਖਾਸ ਤੌਰ ਤੇ ਜ਼ਿਕਰ ਕਰ ਦਾਂਗੇ, ਠੀਕ ਆ। ਤੇ ਡਾਕਟਰ ਸਾਹਿਬ ਆ ਜਾਓ ਸਾਹਮਣੇ ਤੇ ਇਸ ਮੱਝ ਦੀ ਡਿਟੇਲ ਦੱਸ ਦਿਓ ਜੀ।
ਹਾਂਜੀ ਹਾਂਜੀ,
ਇਹ ਸੂਆ ਕਿੰਨਵਾਂ ਸੂਈ ਆ ਆਪਣੇ ਕੋਲ?
ਇਹ ਜੀ ਪੰਜਵਾਂ ਸੂਆ ਸੂਈ ਆ ਜੀ।
ਪੰਜਵਾਂ।
ਹਾਂਜੀ, ਤੇ ਹੁਣ ਇਹਨੂੰ ਸੂਈ ਨੂੰ ਕੋਈ 15 ਕੁ ਦਿਨ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਹਾਂਜੀ, ਬਿਲਕੁਲ ਪਿਓਰਟੀ ਆ ਜੀ।
ਅੱਛਾ ਡਾਕਟਰ ਸਾਹਿਬ, ਨੀਲੀ ਰਾਵੀ ਦੀ ਪਿਓਰ ਆ ਗਈ ਹੈ ਨਾ?
ਇਹ ਪੁਰਾਣੀਆਂ ਮੱਝਾਂ ਜਿੱਦਾਂ ਹੁੰਦੀਆਂ ਸੀ ਆਪਣੇ ਕੋਲ ਪੁਰਾਣੀਆਂ, ਉਹਦੇ ਵਿੱਚ ਹੀ ਆ, ਕੋਈ ਰਲਾ ਗਲਾ ਨਹੀਂ ਇਹਦੇ ਵਿੱਚ, ਬਿਲਕੁਲ ਸਾਫ਼ ਤੇ ਮਧਰੀ ਗੋਡੀ ਦੀ ਮੱਝ ਆ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਠੀਕ ਆ ਜੀ। ਮਧਰੀ ਡੌਲੀ ਦੀ ਦੋਸਤੋ ਇਹ ਮੈਂ ਆ, ਠੀਕ ਆ। ਵੱਡੀ ਮੱਝ ਆ, ਕੱਦ ਕਾਠ ਦੀ ਬਹੁਤ ਸੋਹਣੀ ਆ, ਪਿੱਠ ਪੁੱਠ ਦੀ ਕਾਫੀ ਚੌੜੀ ਆ, ਫੁੱਲ ਬੜਾ ਫੁੱਲ ਵਜਨ ਵਾਲੀ ਆ, ਰਾਜੀ ਕਾਫੀ ਜ਼ਿਆਦੀ ਆ। ਤੇ ਸੂਈ ਨੂੰ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸੂਈ ਨੂੰ 15 ਦਿਨ ਹੋ ਗਏ ਜੀ।
15 ਕੁ ਦਿਨ ਹੋ ਗਏ ਆ, ਠੀਕ ਆ।
ਹਾਂਜੀ, ਇਹ ਕੱਟਾ ਜੀ ਇਹਦੇ ਮਗਰ।
ਤੇ ਮਗਰ ਕੱਟਾ ਆ ਗਿਆ। ਕੱਟਾ ਕਿਹੜਾ ਆ ਗਿਆ ਜੀ ਸੀਮਨ ਦਾ?
ਇਹ ਸ਼ਹਿਨਸ਼ਾਹ ਬੁੱਲ ਦਾ ਜੀ।
ਸ਼ਹਿਨਸ਼ਾਹ ਬੁੱਲ ਦਾ ਮਗਰ ਕੱਟਾ ਜੀ। ਆਹ ਦੇਖੋ,
ਹਾਂਜੀ, ਜਿਹੜਾ ਕਿ ਬਾਦਲ ਫਾਰਮ ਤੇ ਆ ਸ਼ਹਿਨਸ਼ਾਹ ਬੁੱਲ।
ਠੀਕ ਆ ਜੀ। ਬਾਦਲ ਫਾਰਮ ਤੇ ਇਸ ਟਾਈਮ ਜਿਹੜਾ ਦੋਸਤੋ ਬੁੱਲ ਹੈਗਾ ਸ਼ਹਿਨਸ਼ਾਹ, ਉਸੇ ਸੀਮਨ ਦੀ AI ਵੀਰ ਨੇ ਕੀਤੀ ਸੀ। ਤੇ ਆਹ ਜਿਹੜਾ ਦੋਸਤੋ ਆਹ ਬੱਚਾ ਵੇਖ ਸਕਦੇ ਹੋ ਤੁਸੀਂ, ਸ਼ਹਿਨਸ਼ਾਹ ਬੁੱਲ ਦਾ ਬੱਚਾ, ਠੀਕ ਆ। ਇਹ ਡਾਕਟਰ ਸਾਹਿਬ ਆਪਣੇ ਹੱਥੀਂ ਹੋਇਆ ਸੀਗਾ ਸਾਰਾ ਪ੍ਰੋਸੈਸ ਕਿ ਗਾਉਂ ਆਪਾਂ
ਹਾਂਜੀ, ਇਹ ਮੱਝ ਆਪਣੇ ਦੋਸਤ ਤੋਂ ਹੀ ਆਈ ਆ ਤੇ ਆਪਣੇ ਹੱਥੀਂ ਹੋਇਆ ਸਾਰਾ ਪ੍ਰੋਸੈਸ, ਆਪਾਂ ਹੀ ਸੀਮਨ ਭਰਿਆ।
ਦੋਸਤੋ ਹੀ ਆ ਜੀ? ਠੀਕ ਹੈ ਜੀ। ਸੋ ਕਾਫੀ ਸੋਹਣਾ ਦੋਸਤੋ, ਬਿਲਕੁਲ ਪਲਿਆ ਪਲਾਇਆ ਕੱਟਾ ਤੁਸੀਂ ਵੇਖ ਸਕਦੇ, ਨਿੱਗਰ, ਠੀਕ ਆ ਜੀ।
ਹਾਂਜੀ,
ਵਜਨ ਵਜਨ ਤੁਸੀਂ ਅੱਜ ਹੀ ਵੇਖ ਲਓ ਕੱਟੇ ਦਾ, ਬਹੁਤ ਜ਼ਿਆਦਾ ਸੋਹਣਾ, ਕਾਫੀ ਸੋਹਣੀ ਗਰੋਥ ਆ। ਆਹ ਵੇਖੋ ਜੀ, ਟੇਢੇ ਕੱਟ ਦੇ ਵਿੱਚ, ਡਿੰਗੇ ਚੀਰ ਦੇ ਵਿੱਚ, ਠੀਕ ਹੈ ਜੀ। ਚਾਰੇ ਪੈਰ ਧੋਤੇ ਆ, ਬਿਲਕੁਲ ਚੰਗੇ ਸੀਮਨ ਦਾ ਬੱਚਾ ਕੋਈ ਵੀਰ ਤਿਆਰ ਕਰੂਗਾ ਜਿਹੜਾ ਦੋਸਤੋ, ਤੇ ਬਹੁਤ ਵਧੀਆ ਤੇ ਚੰਗਾ ਵੱਡਾ ਬੁੱਲ ਬਣ ਕੇ ਤਿਆਰ ਹੋਊਗਾ। ਤੇ ਡਾਕਟਰ ਸਾਹਿਬ ਮੱਝ ਦੀ ਗੱਲ ਕਰ ਲਈਏ, ਦਿਨ ਇਹਨੂੰ ਕਿੰਨੇ ਕੁ ਦੱਸੇ ਸੂਈ ਨੂੰ?
15 ਦਿਨ ਹੋਏ ਆ ਜੀ।
15 ਦਿਨ। ਦੁੱਧ ਕਿੰਨਾ ਚਵਾ ਦਾਂਗੇ?
ਹੁਣ ਇਸ ਟਾਈਮ 10 ਕਿਲੋ ਦੁੱਧ ਚਵਾ ਦਾਂਗੇ ਆਪਾਂ।
10 ਕਿਲੋ ਜੀ, ਠੀਕ ਹੈ ਜੀ, 10 ਕਿਲੋ।
ਹਾਂਜੀ, ਕੰਡੇ ਵਾਲਾ ਦੁੱਧ ਜਿਹੜਾ 10 ਕਿਲੋ ਸਾਡਾ।
ਤੇ ਚਵਾਈ ਚੌਂ ਥਣਾਂ ਦੀ ਐਨ ਓਕੇ ਰਿਪੋਰਟ?
ਚਵਾਈ ਓਕੇ, ਬਹੁਤ ਪੋਲੀ ਮੱਝ ਹੈ ਜੀ ਚਵਾਈ ਚ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ
ਲਿਆਓ ਜੀ ਖੋਲ ਕੇ ਤੋੜ ਕੇ ਦਿਖਾ ਦਈਏ, ਠੀਕ ਆ।
ਰਮੇਸ਼ ਕੋਲ।
ਸੋ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਆ। 10 ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਅੱਜ 15 ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ ਆ। ਦੁੱਧੋਂ ਚੜੂਗੀ ਦੋਸਤੋ, ਤੁਰੂਗੀ ਦੁੱਧੋਂ, ਠੀਕ ਆ। ਚੰਗੀ ਸੇਵਾ ਦੇ ਵਿੱਚ ਰਹੀ ਤਾਂ ਦੋਸਤੋ ਜ਼ਰੂਰ ਚੰਗੀ ਮਿਲਕਿੰਗ ਜਿਹੜੀ ਆ ਤੁਸੀਂ ਲੈ ਸਕਦੇ ਜੇ, ਠੀਕ ਆ। ਬਾਕੀ ਪੂਰੀ ਰਵੇ ਦੇ ਵਿੱਚ ਵੇਖੀਏ ਤੇ ਨੀਲੀ ਰਾਵੀ ਪਿਓਰ ਬਰੀਡ ਜਿਹੜੀ ਦੋਸਤੋ ਇਹ ਮੱਝ ਹੈਗੀ, ਠੀਕ ਆ। ਆਹ ਵੇਖੋ, ਬਿਲਕੁਲ ਮਧਰੀ ਡੌਲੀ ਦੀ, ਭਾਰਾ ਪੇਟ, ਵਜਨ ਤੁਸੀਂ ਆਹ ਵੇਖ ਸਕਦੇ, ਠੀਕ ਆ। ਬਾਡੀ ਬਣਤਰ ਵੇਖੋ, ਠੀਕ ਆ ਜੀ। ਅੱਗੇ ਤੋਂ ਥੋੜ੍ਹੀ ਜਿਹੀ ਪਤਲੀ, ਬੈਕ ਸਾਈਡ ਆਉਂਦੇ ਉਵੇਂ ਉਵੇਂ ਖੁੱਲੀ ਜਾਂਦੀ ਆ। ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ ਦੋਸਤੋ, ਉਹ ਹਿਸਾਬ ਦਾ ਪਿੱਠ ਪੁੱਠਾ।
ਡਾਕਟਰ ਸਾਹਿਬ, ਧਾਰ ਚਵਾਈ ਚੌਂ ਥਣਾਂ ਦੀ ਇੱਕ ਸਾਰ ਬਰਾਬਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂਜੀ, ਬਿਲਕੁਲ ਬਰਾਬਰ ਆ ਜੀ, ਕਿਸੇ ਦੇ ਥਣ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਬਰਾਬਰ ਧਾਰਾਂ ਨੇ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਲਿਆਓ ਜੀ, ਕੋਈ ਨਹੀਂ ਕੋਈ ਨਹੀਂ, ਮੋੜ ਲਿਆਓ, ਅੱਗੋਂ ਮੋੜ ਲਿਆਓ ਤੇ ਲਿਆਓ ਲਿਆਓ, ਕੋਈ ਨਹੀਂ। ਠੀਕ ਹੈ ਜੀ। ਬਾਕੀ ਬਿਊਟੀ ਦੇ ਵਿੱਚ ਦੋਸਤੋ ਤੁਸੀਂ ਆਪ ਚੈੱਕ ਕਰ ਲਿਓ, ਠੀਕ ਹੈ। ਮਦਰ ਵੀ ਦੇਖ ਲਓ ਤੇ ਸਨ ਵੀ ਦੇਖ ਲਓ, ਜਿਹੜਾ ਬੱਚਾ ਉਹ ਵੀ ਦੇਖ ਲਓ। ਤੇ ਬਿਊਟੀ ਦੇ ਵਿੱਚ ਵੀ ਬਿਲਕੁਲ ਚਾਰ ਚੰਦ ਲੱਗੇ ਪਏ ਆ। ਬਿਊਟੀ ਦੇ ਵਿੱਚ ਵੀ ਕਾਫੀ ਖੂਬਸੂਰਤ, ਬਾਡੀ ਸਟਰਕਚਰ ਦੀ ਕਾਫੀ ਸੋਹਣੀ, ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ, ਠੀਕ ਆ। ਤੇ ਆਹ ਦੇਖ, ਠੀਕ ਹੈ ਜੀ। ਤਾਂ ਬਿਲਕੁਲ ਐਨ ਪਤਲੇ ਪਿੰਡੇ ਦੀ ਆ। ਤੇ ਡਾਕਟਰ ਸਾਹਿਬ, ਕੀ ਇਹਦਾ ਲੈਣ ਦੇਣ ਕੀ ਰਹੂਗਾ, ਮੁੱਲ ਕੀ ਰਹੂਗਾ ਜੀ?
ਇਹਦਾ ਜੀ 1 ਲੱਖ ਰੁਪਈਆ ਆਪਾਂ ਮੰਗਦੇ, ਕੋਈ ਮਾਣ ਤਾਣ ਜਿਹੜਾ ਵਿੱਚੋਂ ਕਰ ਦਾਂਗੇ।
ਲੱਖ ਰੁਪਈਆ ਜੀ, ਠੀਕ ਹੈ।
ਹਾਂਜੀ
ਤੇ ਹੁਣ ਜੇ ਤਾਂ 15 ਕੁ ਦਿਨਾਂ ਦੀ ਸੂਈ ਹੈ ਵੀ ਦੁੱਧੋਂ ਚੱਲਣਾ ਚਾਹੀਦਾ ਇਹਨੂੰ 12-14 ਲੀਟਰ ਤੱਕ ਚੱਲਣਾ ਚਾਹੀਦਾ ਵੈਸੇ।
ਹਾਂਜੀ, 14 ਤੋਂ 15 ਲੀਟਰ ਦੁੱਧ ਆਰਾਮ ਨਾਲ ਕਰੂਗੀ।
ਠੀਕ ਹੈ ਜੀ। ਤੇ ਲੱਖ ਰੁਪਈਆ ਦੋਸਤੋ ਡਿਮਾਂਡ ਆ ਇਸ ਮੱਝ ਦੀ, ਠੀਕ ਆ। ਸੋ ਜਿਹੜੇ ਵੀਰ ਨੂੰ ਪਸੰਦ ਆਈ ਤੁਸੀਂ ਜ਼ਰੂਰ ਕੰਟੈਕਟ ਕਰਿਓ। ਨੰਬਰ ਵੈਸੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ, ਆਪਦਾ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਮੱਝ ਸੀਗੀ। ਇੱਕ ਸੈਕਿੰਡ ਨੰਬਰ ਤੇ ਆ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਝੋਟੀ, ਠੀਕ ਆ।
ਹਾਂਜੀ,
ਤੇ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਵੀ ਤਕਰੀਬਨ 10-15 ਦਿਨਾਂ ਦੀ ਸੂਈ ਲਾ ਲਓ ਤੁਸੀਂ ਅੰਦਾਜ਼ਾ ਜੀ।
ਲਓ ਜੀ, 10-15 ਦਿਨਾਂ ਦੀ ਦੋਸਤੋ ਆਹ ਦੂਜੇ ਨੰਬਰ ਵਾਲੀ ਜਿਹੜੀ ਝੋਟੀ ਆ, 10-15 ਦਿਨਾਂ ਦੀ ਸੂਈ। ਆਹ ਫੇਸ ਕੁਆਲਿਟੀ ਵੇਖ ਕੇ ਚੈੱਕ ਕਰ ਸਕਦੇ ਜੇ, ਠੀਕ ਆ। ਤੇ ਬੱਚਾ ਇਹਦੇ ਥੱਲੇ ਕੀ ਆ ਗਿਆ ਜੀ?
ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਮੇਲ ਕਾਫ।
ਹਾਂਜੀ
ਆਹ ਦੇਖੋ ਜੀ, 15 ਦਿਨਾਂ ਦੀ ਸੂਈ ਝੋਟੀ, ਦੂਜਾ ਸੂਆ, ਆਹ ਮੇਲ ਕਾਫ ਕੱਟਾ ਥੱਲੇ। ਖੋਲ ਕੇ ਇਹ ਵੀ ਦਿਖਾ ਦਈਏ, 10 ਕਿਲੋ ਇਹਦੇ ਥੱਲੇ ਵੀ ਹਾਜ਼ਰ।
ਹਾਂਜੀ, ਇਹਦੇ ਥੱਲੇ 10 ਤੋਂ ਵੱਧ ਹੀ ਹੋਊਗਾ, ਪਰ 10 ਹੀ ਲਾਓ ਤੁਸੀਂ।
ਠੀਕ ਆ ਜੀ। ਤੇ ਚਵਾਈ ਚਵਾਈ ਪੋਲੀ ਬਿਲਕੁਲ ਜੀ, ਚਵਾਈ ਪੋਲੀ ਬਿਲਕੁਲ।
ਰਮੇਸ਼ ਖੋਲੀ ਆ ਮੱਝ। ਚਵਾਈ ਬਿਲਕੁਲ ਪੋਲੀ ਤੇ ਧਾਰ ਧੁਰ ਚੰਗੀ ਮੋਟੀ ਆ ਜੀ ਮੱਝ ਦੀ।
ਠੀਕ ਠੀਕ ਆ ਜੀ। ਸੋ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਫਸਟ ਕਲਾਸ ਪੋਲੀ ਚਵਾਈ ਆ, ਠੀਕ ਆ। ਸੋ ਇਹ ਦੋਸਤੋ ਜ਼ਰੂਰੀ ਪੁੱਛਣਾ ਹੁੰਦਾ ਵੀ ਕਿਸੇ ਵਾਰ ਘਰ ਦੇ ਵਿੱਚ ਲੇਡੀਜ਼ ਨੇ ਚਵਾਈ ਕਰਨੀ ਹੁੰਦੀ ਆ ਤੇ ਕਰੜੀ ਚਵਾਈ ਆ ਬਹੁਤੇ ਵੀਰ ਪਸੰਦ ਨਹੀਂ ਕਰਦੇ, ਤੇ ਪੋਲੀ ਚਵਾਈ ਆ ਜਿਹੜੀ ਈਜ਼ੀਲੀ ਕੋਈ ਭੈਣ ਚਵਾਈ ਕਰੇ, ਕੋਈ ਵੀਰ ਕਰੇ, ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਜੇ, ਪੋਲੀ ਚਵਾਈ ਆ, ਠੀਕ ਆ। ਤੇ ਬਿਲਕੁਲ ਨੋਕ ਵਾਲਾ ਕਲਮੀ ਥਣ ਆਪਾਂ ਕਹਿ ਦਿੰਦੇ ਆ ਦੋਸਤੋ, ਉਹੋ ਜਿਹੀ ਥਣ ਦੀ ਕੁਆਲਿਟੀ ਆ। ਬਾਕੀ ਤੁਹਾਨੂੰ ਆ ਤੋੜ ਕੇ ਦਿਖਾਉਣੇ ਆ। ਆਹ ਲਓ ਜੀ, ਠੀਕ ਹੈ। ਸੋ ਬਿਲਕੁਲ ਨਵੀਂ ਝੋਟੀ ਆ। ਕੱਦ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਕੋਈ ਵੀਰ ਇੱਥੋਂ ਤੱਕ ਆ ਕੇ ਮਤਲਬ ਕਿ ਇਹ ਨਿਰਾਸ਼ ਨਹੀਂ ਹੋਊਗਾ ਵੀ ਕੱਦ ਮੀਡੀਅਮ ਆ, ਮੀਡੀਅਮ ਤੋਂ ਪਲੱਸ ਵਾਲਾ ਹਾਈਟ ਜਾਂਦੀ ਆ। ਵੱਡੀ ਝੋਟੀ, ਤੁਸੀਂ ਕੱਦ ਜਿਹੜੀ ਆ ਦੋਸਤੋ ਨਜ਼ਰ ਰੱਖ ਕੇ, ਧਿਆਨ ਰੱਖ ਕੇ ਜਿਹੜਾ ਸੌਦਾ ਕਰ ਸਕਦੇ ਜੇ, ਠੀਕ ਆ। ਫੇਸ ਕੁਆਲਿਟੀ ਕਾਫੀ ਸੋਹਣੀ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਬਿਲਕੁਲ ਸਾਫ ਸੁਥਰੀ, ਠੀਕ ਆ ਜੀ। ਥਣ ਭਾਂਡਾ ਬਿਲਕੁਲ ਸਾਫ ਸੁਥਰਾ ਤੇ ਥਣ ਤੁਹਾਨੂੰ ਤੁਸੀਂ ਆ ਵਿੱਥੀ ਵੇਖੋਗੇ ਦੋਸਤੋ, ਕੋਈ 4-4 ਇੰਚ ਦੀ, 3-3 4-4 ਇੰਚ ਦੀ ਵਿੱਥੀ ਹੈਗੀ ਆ, ਠੀਕ ਆ। ਲਿਆਓ ਜੀ।
ਠੀਕ ਹੈ ਜੀ। ਸੋ ਬਹੁਤ ਸੋਹਣੇ ਆਰਡਰ ਕੁਆਲਿਟੀ ਦੀ ਜਿਹੜੀ ਦੋਸਤੋ ਇਹ ਮਾਲਕਣ ਆ ਝੋਟੀ, ਤੇ ਦੁੱਧ 10 ਤੋਂ ਪਲੱਸ ਵੈਸੇ ਹੈਗੀ ਆ, ਪਰ ਤੁਸੀਂ 10 ਮੰਨ ਕੇ ਸੌਦਾ ਕਰ ਲਿਓ, ਦੁੱਧ ਵੈਸੇ 10 ਬਾਹਰ ਹੀ ਹੋਊਗਾ, ਠੀਕ ਆ। ਤੇ ਡਾਕਟਰ ਸਾਹਿਬ ਇਹਦਾ ਫਿਰ ਲੈਣ ਦੇਣ ਕੀ ਕਰਦਾ ਪਿਆ?
ਇਹਦਾ ਜੀ 85,000 ਮੁੱਲ ਕਰਦੇ ਆ।
85।
ਹਾਂਜੀ।
ਠੀਕ ਆ ਜੀ। ਅੱਛਾ ਡਾਕਟਰ ਸਾਹਿਬ, ਕੋਈ ਫਿਕਸ ਨਹੀਂ ਹੈਗਾ, ਵਿੱਚੋਂ ਥੋੜਾ ਛੋਟ ਛੱਪਾ ਮਾਨਤਾਨ ਜੋ ਘਰੇ ਆਊਗਾ ਜ਼ਰੂਰ ਕਰਨੀ ਹੈ, ਜ਼ਰੂਰ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ ਹਰ ਇੱਕ ਪਸ਼ੂ ਦੇ ਵਿੱਚੋਂ, ਠੀਕ ਆ।
ਹਾਂਜੀ, ਛੋੜ ਕਰਾਂਗੇ ਜੀ। ਹਾਂਜੀ, ਮਾਣ ਤਾਣ ਕਰਾਂਗੇ ਜੀ।
ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਨਹੀਂ ਲੈਂਦੇ ਵੀ ਮਾਨਤਾਨ ਹਨਾ, ਵੀ ਸਾਰੇ ਪਸ਼ੂਆਂ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਤਿੰਨ ਦੇ ਤਿੰਨ ਪਸ਼ੂ, ਤੇ 85 ਦੇ ਵਿੱਚੋਂ ਇਹਦੇ ਲੈਸ ਹੋ ਜਾਊਗੀ ਮਾਨਤਾਨ ਛੋਟ ਛੱਪਾ। ਇੱਕ ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਝੋਟੀ ਦਿਖਾਉਣੀ ਹੈ ਦੋਸਤੋ, ਕਾਫੀ ਵਧੀਆ ਦੇਖੇ ਇਸ ਝੋਟੀ ਦੀ ਵੀ, ਠੀਕ ਆ। ਤੇ ਇਹ ਵੀ ਦੂਜਾ ਸੂਬਾ ਸੂਈ ਹੈ ਜੀ, ਦੂਜੇ ਸੂਬੇ ਆ।
ਇਹ ਵੀ ਦੂਜਾ ਸੂਆ ਹੀ ਆ ਜੀ।
ਇਹਨੂੰ ਦਿਨ ਡਾਕਟਰ ਸਾਹਿਬ ਕਿੰਨੇ ਕੁ ਹੋ ਗਏ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ ਸੂਈ ਨੂੰ।
ਪੰਜਵਾਂ ਦਿਨ।
ਹਾਂਜੀ।
ਤੇ ਬੱਚਾ ਥੱਲੇ ਦੇ ਮੇਲ ਹੀ ਆ ਗਿਆ ਹੈ ਜੀ, ਕੱਟਾ ਆ ਗਿਆ।
ਹਾਂਜੀ, ਕੱਟਾ ਇਹਦੇ ਮਗਰ।
ਤੇ ਪੰਜਵੇਂ ਦਿਨ ਦੇ ਵਿੱਚ ਕੀ ਇਹਦੇ ਥੱਲੇ ਹੁਣ ਆਪਣਾ ਮੌਜੂਦਾ ਹੈਗਾ ਕੱਚਾ ਬੌਲਾ ਇੱਕ ਮੰਨ ਲਈਏ, ਬੌਲੇ ਤੋਂ ਬਾਹਰ ਆਈ ਆ 10 ਲੀਟਰ।
ਹਾਂਜੀ, 10 ਲੀਟਰ ਬੌਲਾ ਜੀ ਇਹਦੇ ਥੱਲੇ ਬਿਲਕੁਲ ਤਿਆਰ ਜਿਹੜਾ ਇਸ ਟਾਈਮ।
ਤੇ ਚਵਾ ਪਸਮਾ ਇਹਦਾ ਵੀ ਵਧੀਆ ਚੰਗਾ ਜੀ।
ਚਵਾ ਪਸਮਾ ਜੀ ਬਿਲਕੁਲ ਗਾਡਰ ਆ ਗਈ, ਵੱਡੀ ਮਹਿ ਵਾਲਾ ਸਿਸਟਮ ਲੱਗਾ ਸਾਰਾ।
ਅੱਛਾ ਜੀ।
ਹਾਂਜੀ, ਤੇ ਬਾਕੀ ਤੁਸੀਂ ਚੈੱਕ ਕਰੋ ਜੀ।
ਸੋ ਬਾਕੀ ਆਰਡਰ ਦੀ ਕੁਆਲਿਟੀ ਵੇਖੋ ਦੋਸਤੋ, ਜਿੰਨਾ ਕੁ ਅੱਗੇ ਨੂੰ ਬਣਤਰ ਆ ਇਹ ਤੁਸੀਂ ਜ਼ਰੂਰ ਨੋਟ ਕਰਿਓ, ਠੀਕ ਆ ਜੀ। ਜਿੰਨੀ ਕੁ ਅੱਗੇ ਨੂੰ ਬਣਤਰ ਆ ਹਵਾਨੇ ਦੀ, ਉਵੇਂ ਜਿਹੜੀ ਬਿਲਕੁਲ ਅਸਾਰ ਦੇ ਨਾਲ ਸੂਹ ਦੇ ਨਾਲ ਟੱਚ ਕਰਦਾ ਲੇਵਾ, ਠੀਕ ਆ ਜੀ। ਤੇ ਥਣ ਲੰਬਾਈ ਦੇ ਵਿੱਚ ਪ੍ਰੋਪਰ ਸੋਹਣਾ, ਤੇ ਬਿਲਕੁਲ ਪੂਛ ਆਪਾਂ ਕਹਿ ਲਈਏ ਵੀ ਜਿਵੇਂ ਧਰਤੀ ਨਾਲ ਟੱਚ ਕਰਦੀ ਆ ਨੀਲੀ ਦੀ, ਜਿਵੇਂ ਆਪਾਂ ਝੋਟੀ ਦੇਖਦੇ ਆ ਕੋਈ, ਉਹ ਹਿਸਾਬ ਦਾ ਬਿਲਕੁਲ ਮਾਂਦਰਾ, ਠੀਕ ਆ, ਪੱਖ ਤੇ ਬਿਲਕੁਲ ਧਰਤੀ ਨਾਲ ਟੱਚ ਕਰਦੀ ਪੂਛ, ਤੇ ਬਿਲਕੁਲ ਲੰਬਾਈ ਦੇ ਵਿੱਚ ਲੰਬਾ ਥਣ, ਪੱਧਰ ਲੇਵਾ, ਠੀਕ ਆ। ਸੋ ਬਿਲਕੁਲ ਚੌਰਸ ਲੇਵਾ, ਮੁੱਢ ਤੋਂ ਜੇਕਰ ਆਪਾਂ ਧਿਆਨ ਮਾਰੀਏ ਤੇ ਚੌਰਸ ਲੇਵੇ ਦੀ ਮਾਲਕਣ ਨੇ। ਤੇ ਹੁਣ ਬੌਲਾ ਕੋਈ ਵੀਰ ਮੰਨ ਸਕਦਾ, ਕਿਉਂਕਿ ਪੰਜਵਾਂ ਚੌਥਾ ਦਿਨ ਪੰਜਵਾਂ ਦਿਨ ਹੈਗਾ, ਤੇ ਬੌਲੇ ਦੇ ਵਿੱਚ 10 ਕਿਲੋ ਜਿਹੜਾ ਦੋਸਤੋ ਦੁੱਧ ਹਾਜ਼ਰ ਹੈ, ਠੀਕ ਆ, ਠੀਕ ਆ। ਸੋ ਕਾਫੀ ਸੋਹਣੀ ਆਰਡਰ ਦੀ ਕੁਆਲਿਟੀ ਆ, ਹਜੇ ਦਿਨਾਂ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤਾਂ ਦੋਸਤੋ ਬਹੁਤ ਵਧੀਆ ਸਟਾਰਟਿੰਗ ਆ, ਠੀਕ ਆ। ਸਟਾਰਟਿੰਗ ਕਾਫੀ ਸੋਹਣੀ ਆ, ਉਮੀਦ ਚੰਗੇ ਦੁੱਧ ਦੀ ਕਰ ਸਕਦੇ ਆ ਆਰਡਰ ਨੂੰ ਵੇਖਦੇ ਹੋਏ ਵੀ ਘੱਟੋ ਘੱਟ ਵੀ ਝੋਟੀ ਨੂੰ 12 ਪਲੱਸ ਵੀ ਚੱਲਣਾ ਚਾਹੀਦਾ, ਠੀਕ ਆ। ਆਹ ਦੇਖੋ, ਆਹ ਲਓ, ਕੋਈ ਨਹੀਂ, ਕੋਈ ਨੀ, ਸੰਭਲ ਕੇ।
ਆਹ ਦੇਖੋ, ਠੀਕ ਆ। ਤੇ ਬਹੁਤ ਸੋਹਣਾ ਜਿਹੜਾ ਦੋਸਤੋ ਪਸ਼ੂ ਧਨ ਆ, ਬਹੁਤ ਵਧੀਆ ਅਡਰ ਕੁਆਲਿਟੀ, ਬਹੁਤ ਵਧੀਆ ਝੋਟੀ, ਠੀਕ ਆ। ਤੇ ਬੱਚਾ ਜਿਹੜਾ ਆ ਮਗਰ ਮੇਲ ਕਾਫ ਆ, ਠੀਕ ਆ ਜੀ। ਓਵਰ ਵਾਈਟਨੈਸ ਥੋੜੀ ਜਿਹੀ ਤੁਹਾਨੂੰ ਵਧੇਰੇ ਮਿਲੂਗੀ ਕਿਤੇ ਨਾ ਕਿਤੇ, ਕਿਉਂਕਿ ਪਸ਼ੂ ਜਿਹੜੇ ਦੋਸਤੋ ਕਈ ਵਾਰ ਬੈਕਗਰਾਉਂਡ ਜਿਹੜੀ ਆ ਜਿੱਥੋਂ ਕਈ ਵਾਰ ਦੋਸਤੋ ਖਰੀਦੇ ਜਾਂਦੇ ਆ, ਕਈ ਵਾਰ ਸੀਮਨ ਜਿਹੜਾ ਹੋ ਸਕਦਾ ਜਾਂ ਹੋਰ ਕ੍ਰੋਸ ਮਾਲੀ ਤੋਂ ਹੋ ਸਕਦਾ। ਤੇ ਇਹ ਜਿਹੜਾ ਦੋਸਤੋ ਵਾਈਟਨੈਸ ਥੋੜੀ ਜਿਹੀ ਵੱਧ ਹੈਗੀ ਆ ਮੇਲ ਦੇ ਵਿੱਚ, ਠੀਕ ਆ। ਇਹ ਕੱਟਾ ਮਗਰ, ਠੀਕ ਆ, ਪੰਜਵੇਂ ਦਿਨ ਦੀ ਸੂਈ ਦੇ ਥੱਲੇ, ਪੰਜਵੇਂ ਦਿਨ ਦਾ ਜਿਹੜਾ 5 ਦਿਨਾਂ ਦਾ ਬੱਚਾ, ਠੀਕ ਆ, ਠੀਕ ਆ। ਡਾਕਟਰ ਸਾਹਿਬ, ਇਹਦਾ ਕੀ ਮੁੱਲ ਰਹੂਗਾ ਜੀ ਇਸ ਝੋਟੀ ਦਾ?
ਇਹਦਾ ਵੀ 85 ਮੁੱਲ ਕਰਾਂਗੇ ਜੀ ਆਪਾਂ।
85,000,
ਹਾਂਜੀ, ਤੇ ਪਰ 80,000 ਦੀ ਝੋਟੀ ਦੇਣੀ ਆ ਆਪਾਂ।
80,000 ਦੀ।
ਹਾਂਜੀ, ਚਵਾਈ ਤਾਂ ਐਵੇਂ ਆ ਜੀ, ਭਾਵੇਂ ਜਵਾਕ ਬਹਿ ਜੇ, ਇੱਕੇ ਧਾਰਾਂ ਕੱਢ ਦੇ, ਉਹ ਵੀ ਕੱਢ ਦੂਗਾ, ਇੰਨੀ ਜ਼ਿਆਦਾ ਪੋਲੀ ਆ।
ਤੇ ਚਵਾਈ ਪੋਲੀ ਹੈ ਜਿੱਦਾਂ ਥੋੜਾ ਜਿਹਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਆਰਡਰ ਕੁਆਲਿਟੀ ਜਿਹੜੀ ਆ ਉਹ ਤਾਂ ਬੇਕਮਾਲ ਤੇ ਬੇਮਿਸਾਲ ਲੱਗੀ ਆ ਜੀ।
ਤੇ ਚਵਾਈ ਜਿਹੜੀ, ਹਾਂ ਬਿਲਕੁਲ ਬਿਲਕੁਲ। ਤੇ ਆਰਡਰ ਕੁਆਲਿਟੀ ਦੋਸਤੋ ਆਪਾਂ ਇੱਕ ਵਾਰੀ ਤੁਹਾਨੂੰ ਫਿਰ ਤਸੱਲੀ ਨਾਲ ਦਿਖਾ ਦਿੰਦੇ ਆ। ਬਹੁਤ ਰੀਅਰ ਕੇਸ ਹੁੰਦੇ ਆ ਦੋਸਤੋ, ਘੱਟ ਕੇਸਾਂ ਦੇ ਵਿੱਚ ਆਪਾਂ ਦੂਜੇ ਝੋਟੀ ਜਾਂ ਪਹਿਲਾਂ ਦੂਜੇ ਝੋਟੀ ਦੀ ਆਰਡਰ ਕੁਆਲਿਟੀ ਇਹੋ ਜਿਹੀ ਦੇਖਦੇ ਆ ਵੀ ਭਾਂਡਾ ਤਕਰੀਬਨ ਜਿਹੜਾ ਦੋਸਤੋ ਸ਼ੋਅ ਕਰਦਾ ਪਿਆ ਵੀ 13-14 ਲੀਟਰ ਦਾ, ਪਰ ਹੁਣ ਜਿਹੜਾ 10 ਲੀਟਰ ਜਿਹੜਾ ਹਾਜ਼ਰ ਆ, ਠੀਕ ਆ। ਕੱਚਾ ਬੌਲਾ, ਬੌਲੇ ਤੋਂ ਇੱਕ ਜਸਟ ਇੱਕ ਦਿਨ ਬਾਹਰ ਜਾਂ ਬੌਲੇ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ। ਆਰਡਰ ਕੁਆਲਿਟੀ ਕਾਫੀ ਖੂਬਸੂਰਤ, ਠੀਕ ਆ ਜੀ। ਤੇ ਇਹ ਕਾਬਲੇ ਤਾਰੀਫ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਇਸ ਝੋਟੀ ਦੇ ਲੱਗੀ ਆ। ਜਿਹੜੇ ਵੀਰ ਨੂੰ ਪਸੰਦ ਹੋਊਗੀ ਸੌਦਾ ਤੁਸੀਂ ਕਰ ਲਿਓ। 85,000 ਡਿਮਾਂਡ, 80,000 ਲੈ ਦੇ, ਠੀਕ ਆ ਜੀ। ਆਹ ਦੇਖੋ,
ਬਾਕੀ 15 ਲੀਟਰ ਦੁੱਧ ਰੈਡੀ ਕਰੂਗੀ ਝੋਟੀ।
ਬਾਕੀ ਵੀਰ ਕਹਿੰਦਾ ਵੀ 15 ਲੀਟਰ ਨੂੰ ਜਿਹੜਾ ਬਿਲਕੁਲ ਟੱਚ ਕਰੂਗੀ, ਵੀ ਇੰਨੇ ਕੁ ਜਿਹੜੀ ਮਾਲਕਣ ਹੈਗੀ ਆ, ਠੀਕ ਆ। ਅੱਛਾ ਡਾਕਟਰ ਸਾਹਿਬ, ਪਸ਼ੂ ਆਪਣੇ ਕੋਲ ਅੱਜ ਉਹ ਤਿੰਨ ਸੀਗੇ ਜੀ, ਤਿੰਨ ਹੀ ਸੂਏ ਆ।
ਹਾਂਜੀ, ਤਿੰਨ ਪਸ਼ੂ ਤਿੰਨੇ ਸੂਏ ਹੋਏ ਜੀ, ਦਿਖਾ ਦੇ।
ਤੇ ਇੱਕ ਵਾਰੀ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ ਫਿਰ ਜੀ।
94654 81498।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਡਾਕਟਰ ਬਚਿੱਤਰ ਸਿੰਘ। ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪਿੰਡ ਸਭਰਾ, ਵੱਡੇ ਸਭਰਾ ਪਿੰਡ ਆ, ਠੀਕ ਹੈ ਜੀ। ਬਹੁਤੇ ਵੀਰ ਜਾਣਦੇ ਆ, ਕਿਰਤੋਵਾਲ ਥੋੜੀ ਦੂਰੀ ਤੇ ਆ, ਤੇ ਇੱਕ ਬਿਲਕੁਲ ਘੜੁੰਮ ਥੋੜੀ ਦੂਰੀ ਤੇ ਹੈਗਾ, ਨਾਲ ਕੁੱਤੀ ਵਾਲਾ ਪਿੰਡ ਆ। ਇਸੇ ਤਰ੍ਹਾਂ ਦੋਸਤੋ ਤੁਸੀਂ ਪਿੰਡ ਜਿਹੜੀ ਆ ਵੱਡੇ ਸਭਰਾ ਵਿਜ਼ਿਟ ਕਰਨੀ ਆ, ਤੇ ਕਾਫੀ ਵੀਰ ਦਾ ਨਾਮ ਹੈਗਾ, ਸਾਰੇ ਵੀਰ ਤੁਸੀਂ ਘਰ ਐਡਰੈਸ ਪੁੱਛ ਕੇ ਜਿਹੜਾ ਘਰ ਵਿਜ਼ਿਟ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।